ਪਹਿਲਵਾਨੀ ਕਰਨਾ, ਇੱਕ ਵਾਰੀ ਜੰਗ, ਇੱਥੇ ਰੋਜ਼ ਪੈਂਦਾ ਮਰਨਾ, ਫੇਰ ਵੀ ਗਰੰਟੀ ਨਹੀਂ ਸ਼ਿਖਰਾਂ ਨੂੰ ਛੂਹਣ ਦੀ, ਤੇ ਝੰਡੀ ਵਾਲਿਆਂ ਦੇ ਲਾਗੇ ਛਾਗੇ ਵੀ ਖਲੋਣ ਦੀ। ਲੋਹੇ ਦੇ ਚਬਾਉਣੇ ਪੈਂਦੇ ਚਣੇ ਡੂਮ ਸ਼ੇਰੀਆ, ਤੇ ਫੇਰ ਕਿਤੇ ਜਾ ਕੇ ਮੱਲ ਬਣੇ ਡੂਮ ਸ਼ੇਰੀਆ, ਓ ਫੇਰ ਕਿਤੇ ਜਾ ਕੇ ਮੱਲ ਬਣੇ ਡੂਮ ਸ਼ੇਰੀਆ। ਸੰਮਤ 1540 ਦੇ ਵਿੱਚ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਸਾਹਿਬ ਨੇ ਕਹਿੰਦੇ ਮੱਲ ਅਖਾੜਾ ਖਡੂਰ ਸਾਹਿਬ ਦੀ ਧਰਤੀ ਤੇ ਰਚਿਆ ਸੀ, ਜਿੱਥੇ ਕਹਿੰਦੇ ਮੱਲ ਯੁੱਧ ਕਰਵਾਏ, ਜਾਂ ਕਹਿੰਦੇ ਦੁਆਪਰ ਯੁੱਗ ਦੇ ਅਵਤਾਰ ਕ੍ਰਿਸ਼ਨ ਭਗਵਾਨ ਜੀ, ਕ੍ਰਿਸ਼ਨ ਭਗਵਾਨ ਜੀ ਕਹਿੰਦੇ ਵੀ ਤਗੜੇ ਭਲਵਾਨ ਹੋਏ ਆ। ਵਾਕਿਆ ਕਹਿੰਦੇ ਵੀ ਇਸ ਨਗਰ ਦੇ ਵਿੱਚੋਂ ਸ਼ੁਰੂਆਤ ਵੀਰ ਜੀ ਕੀਤੀ ਬੂਟੇ ਉਮਰੀਆਂ ਦੇ ਨਾਲ, ਜਦੋਂ ਕਹਿੰਦੇ ਗਗੜੇ ਦੀ ਟੀਮ ਖੇਡੀ, ਅਰਜਨ ਗਗੜਾ ਤੇ ਬਿੱਲਾ ਗਗੜਾ, ਪਿਆਰ ਹੈ ਭਰਾਵਾਂ ਦੇ ਨਾਲ।
ਲਓ ਵੀ, ਇੱਧਰ ਚੱਲਦੀ ਕੁਸ਼ਤੀ ਦੇ ਵਿੱਚ ਦੋਹੇ ਪਹਿਲਵਾਨ, 20 ਮਿੰਟ ਦਾ ਸਮਾਂ ਹੈ ਤੇ ਆ ਸਰਦਾਰ ਸੁਖਜਿੰਦਰ ਸਿੰਘ ਜੀ ਕੋਰੀ ਪਹਿਲਵਾਨ ਸਾਹਿਬ ਅੱਜ ਬਤੌਰ ਅਫੀਸ਼ੀਅਲ ਸੇਵਾ ਨਿਭਾਉਣਗੇ। ਤੇ ਇੱਧਰ ਦੇਖ ਵੀ ਮਿੱਤਰਾ, ਜ਼ੋਰ ਲਾ ਕੇ ਆਉਣਾ ਪੈਣਾ, ਠੰਡੇ ਨਹੀਂ, ਠੰਡੇ ਨਹੀਂ। ਮਜ਼ਾ ਤਾਂ ਆਉਂਦਾ ਪਹਿਲਵਾਨ ਘੁਲਦੇ ਹੋਣ ਤੇ ਕਮੈਂਟਰ ਚੁੱਪ ਹੋ ਜੇ ਤੇ ਪੂਰੀ ਗਰਾਊਂਡ ਵਿੱਚ ਜ਼ੋਰਦਾਰ ਤਾੜੀਆਂ ਵੱਜਣ। ਏਦਾਂ ਨਹੀਂ।
ਵਾਕਿਆ ਕਹਿੰਦੇ ਵੀ ਏਦਾਂ ਨਹੀਂ, ਏਦਾਂ ਨਹੀਂ, ਬੱਲੇ ਬੱਲੇ ਹੋਵੇਗੀ। ਗੱਲਾਂ ਬਾਤਾਂ ਨਾਲ ਬਣ ਭਲਵਾਨ ਹੁੰਦਾ ਨਹੀਂ, ਬਿਨਾਂ ਮਿਹਨਤਾਂ ਤੋਂ ਜੁੱਸਾ ਵੀ ਚਟਾਨ ਹੁੰਦਾ ਨਹੀਂ। ਮੁੱਲ ਪੈਂਦਾ ਜਦੋਂ ਮਿਹਨਤ ਹੈ ਮਾਰੀ ਮਿੱਤਰੋ, ਸੱਚ ਲਿਖਦਾ ਹੈ ਸ਼ੇਰਾ ਗਹਿਲ ਮਜਾਰੀ ਮਿੱਤਰੋ। ਬਿਨਾਂ ਡੰਡਾਂ ਹਿੱਕਾਂ ਨਾ ਸ਼ਿੰਗਾਰ ਹੁੰਦੀਆਂ, ਇਹ ਉਸਤਾਦਾਂ ਬਿਨਾਂ ਬੇੜੀਆਂ ਨਾ ਪਾਰ ਹੁੰਦੀਆਂ, ਇਹ ਉਸਤਾਦਾਂ ਬਿਨਾਂ ਬੇੜੀਆਂ ਨਾ ਪਾਰ ਹੁੰਦੀਆਂ। ਵਾਕਿਆ ਕਹਿੰਦੇ ਉਸਤਾਦਾਂ ਬਿਨਾਂ ਬੇੜੀਆਂ ਪਾਰ ਨਹੀਂ ਹੁੰਦੀਆਂ। ਉਧਰ ਪੰਜਾਬੀ ਬੋਲਾਂ ਤੋਂ ਖੁਸ਼ ਹੋ ਗਏ, ਵੱਡੇ ਮਾਣ ਪੁੱਜਿਆ। ਲੈ ਵੀ ਬਈ ਮਾਰ ਦਾ ਪੈਂਤੜਾ ਨੌਜਵਾਨਾ, 365 ਦਾ ਨੇ ਕਹਿੰਦੇ ਭਲਵਾਨੀ ਦੇ। ਉਹ ਕਹਿੰਦੇ ਬੱਲੇ ਬੱਲੇ, ਪਿੰਡਿਆਂ ਵਿੱਚ ਦੀ ਹਨ ਲਿਸ਼ਕਣ, ਖਾਧੀਆਂ ਹੋਈਆਂ ਖੁਰਾਕਾਂ, ਇੱਕ ਦੂਜੇ ਨਾਲ ਜ਼ੋਰ ਨੇ ਕਰਦੇ, ਕੀ ਜ਼ੋਰਾਂ ਦੀਆਂ ਬਾਤਾਂ। 1:30 ਵਜੇ ਤਾਂ ਦੇਖਣ ਦੇ ਲਈ ਆਉਣ ਪਿੰਡਾਂ ਦੇ ਪਿੰਡ, ਜਿਹਦੇ ਵਿੱਚ ਮੱਲ ਘੁਲਦੇ, ਕਾਲੂ ਸਾਹਿਬ ਉਹਨੂੰ ਕਹਿੰਦੇ ਛਿੰਝ। ਚੱਕ ਦੇ ਮਾਈਕ ਤੇ ਕਰਦੇ ਗੱਲ।
ਹਾਂ, ਦੂਸਰੀ ਕੁਸ਼ਤੀ ਵੀ ਸ਼ੁਰੂ ਕਰਾ ਦਈਏ ਜੀ, ਕਬੱਡੀ ਵੀ ਕਰਾਉਣੀ ਹੈ ਪਹਿਲਵਾਨ ਜੀ, ਦੋਵੇਂ ਇਕੱਠੀਆਂ ਹੀ ਵਾਚ ਲਿਓ, ਨਹੀਂ ਫਿਰ 40 ਮਿੰਟ ਇਹਨੂੰ ਲੰਘ ਗਏ ਤੇ ਮੈਚ ਫਿਰ ਕਬੱਡੀ ਵਾਲਾ ਔਖਾ ਹੋ ਜਾਣਾ।
ਆ ਗਏ ਆ ਜੀ, ਆ ਗਏ ਆ। ਇੱਕ ਟੀਮ ਆ ਤਿਆਰ ਹੋਈ ਜੇ ਬੋਹੜ ਥੱਲੇ ਤੇ ਇੱਕ ਆ ਬੰਬੀ ਤੇ ਹੋ ਗਈ ਆ। ਦੋਵੇਂ ਟੀਮਾਂ ਤਿਆਰ ਜੀ। ਕਹਿੰਦੇ ਮਾਂ ਦੀ ਦੇਣ ਹੈ ਚੜ੍ਹੀ ਜਵਾਨੀ, ਆਹ ਵੱਖ ਨੇ ਜੋਰ ਜਵਾਨਾਂ ਦੇ, ਆਹ ਦੁੱਧ ਮੱਖਣਾਂ ਦੀ ਪਲੀ ਜਵਾਨੀ ਨੱਚਦੀ ਵਿੱਚ ਮੈਦਾਨਾਂ ਦੇ। ਭਈ ਮਿੱਤਰਾ, ਉੱਡੂ ਉੱਡੂ ਕਰਦਾ ਸਰੀਰ ਹੋਵੇ ਤੇ ਫੇਰ ਮਜ਼ਾ ਆਉਂਦਾ ਖੇਡ ਅਖਾੜੇ ਦੇ ਵਿੱਚ। ਆ ਸੱਜਣ ਸਿਆਂ, ਆ ਤੇਰੇ ਪਿੰਡ ਆਇਆ, ਆ ਦੁਆਬੇ ਵਾਲਾ ਪਿੰਡ ਆਇਆ ਜੋ।
ਓਏ ਬੱਲੇ, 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 ਟੱਕਰ, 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 ਟੱਕਰ ਤੇ ਚੱਕਰ, ਟੱਕਰ ਤੇ ਚੱਕਰ, ਬੱਲੇ, ਬੱਲੇ। ਔਰ ਬਾਹਰੋਂ ਪੁੱਜੇ ਹੋਏ ਸਾਡੇ ਸੱਜਣ, ਸਾਡੇ ਬਹੁਤ ਹੀ ਸਤਿਕਾਰਯੋਗ ਰਵਿੰਦਰ ਸਿੰਘ ਜੀ ਨਿਜ਼ਾਮਪੁਰਾ, ਮਨੂ ਦਾਦੂਪੁਰ ਜੀ, ਮਨਾ ਦਾਦੂਪੁਰ ਜੀ, ਜੱਗੀ ਸਰਪੰਚ ਢਿੰਗ ਨੰਗਲ, ਨਾਲ ਨਿਸ਼ਾਨ ਸਿੰਘ ਜੀ ਸ਼ਾਹ, ਸਰਪੰਚ ਖੰਦਰਾਏ ਕਲਾਂ, ਮੰਨਾ ਬੱਲ, ਨਾਲ ਕਹਿੰਦੇ ਸੋਨਾ ਬੱਜੂ ਮਾਨ, ਨਿਸ਼ਾਨ ਸ਼ਾਹ, ਜੱਗਾ ਵੀਰਮ, ਫਤਿਹ ਰੰਧਾਵਾ, ਰਾਜਾ ਖਹਿਰਾ, ਫਤਿਹ ਕਹਿੰਦੇ ਵੀ ਨੌਜਵਾਨ ਸਾਡਾ ਵੀਰ ਹਰਸ਼ ਸੰਧੂ, ਕੈਪਟਨ ਭਲਾ ਪਿੰਡ, ਸੁੱਖ ਬਾਦ, ਕਰਨ ਹਾਜਰਾ, ਗੌਰਵ ਚੇਅਰਮੈਨ ਖਾਨੋਵਾਲ, ਸਰਨਜੀਤ ਸਿੰਘ ਬਿੱਲਾ ਕਹਿੰਦੇ ਨਾਲ ਸਾਡਾ ਵੀਰ। ਤਾਂ ਓਏ ਹੋਏ ਹੋਏ, ਆਹ ਕਹਿੰਦੇ ਸੱਜਣ ਆ ਗਿਆ ਬਈ, ਤਾੜੀ ਮਾਰ ਦਿਓ ਮੇਰੇ ਪੰਜਾਬੀ ਵੀਰੋ। ਆਉਂਦਾ ਏ, ਆਉਂਦਾ ਏ, ਆਉਂਦਾ ਏ।
ਜੱਗੀ ਸਰਪੰਚ ਢਿੰਗ ਨੰਗਲ ਤੋਂ ਪਹੁੰਚਿਆ ਤੇ ਨਾਲ ਸੂਚਨਾ ਵੀ ਹੈ ਕਿ 11 ਭਾਦਰੋਂ ਨੂੰ ਜੱਗੀ ਸਰਪੰਚ ਦੇ ਪਿੰਡ ਵੱਡਾ ਕਬੱਡੀ ਕੱਪ ਹੁੰਦਾ। ਦੁਨੀਆ ਦੇ ਮਹਿੰਗੇ ਮੁੱਲ ਦੇ ਖਿਡਾਰੀ ਆਉਂਦੇ ਆ। ਉਦਣ ਸੋਹੀਆਂ ਕਲਾਂ 'ਚ ਵੀ ਹੁੰਦਾ ਤੇ ਢਿੰਗ ਨੰਗਲ 'ਚ ਵੀ ਹੁੰਦਾ, ਪਰ ਦੋਹਾਂ ਵਿੱਚ ਦੁਨੀਆ ਵੱਧ ਤੋਂ ਵੱਧ ਹੁੰਦੀ ਆ। ਚੱਲ ਭਈ ਆ ਸੱਜਣ ਸਿਆਂ, ਸੱਜਣ ਸਿਆਂ, ਤੇਰੇ ਪਿੰਡ ਆਇਆ ਦੁਆਬੇ ਵਾਲਾ। ਜੇ ਕਿਤੇ ਪਿੱਠ ਲੱਗੀ ਤੇ ਲੋਕਾਂ ਜੀਣ ਨਹੀਂ ਦੇਣਾ। ਤੇ ਇਹਨੇ ਦੁਆਬੇ ਵਾਲੇ ਕਹਿਣਾ, ਤੇਰੇ ਪਿੰਡ ਜਾ ਕੇ ਢਾਇਆ ਈ ਆ, ਤਗੜਾ ਹੋ ਕੇ।
ਉਧਰ ਕਹਿੰਦੇ ਵੀ ਹਰਮਨ ਭਲਵਾਨ ਦਾ ਕਹਿੰਦੇ ਅੰਮ੍ਰਿਤ USA ਵੱਲੋਂ ਘਿਓ ਦੇ ਟੀਨ ਨਾਲ ਸਨਮਾਨ ਕੀਤਾ ਜਾਵੇਗਾ। ਨਾਲ ਸਾਡੇ ਗੁਰਵੇਲ ਪੰਜਾਬ ਪੁਲਿਸ, ਉਹਨਾਂ ਵੱਲੋਂ ਕੀਤਾ ਜਾਵੇਗਾ। ਰਹਿੰਦੇ ਨਾ ਕਾਕਾ ਪੰਜਾਬ ਪੁਲਿਸ, ਜੋਧਾ ਖਦਰਾਏ, ਨਾਗ ਪੀਪੀ, ਗੁਰਸੇਵਕ ਪੰਜਾਬ ਪੁਲਿਸ, ਗੁਰਜੰਟ ਢਿੱਲੋਂ ਅਜਨਾਲਾ, ਮਨਰਾਜ ਗਿੱਲ ਤੇ ਹਰਮਨਦੀਪ ਮਜੀਠਾ ਧੰਨਵਾਦ ਕਰਦੇ ਆ। ਭਰਾਵਾਂ ਦੇ ਮੇਲੇ ਤੇ ਭਰਾ ਪੁੱਜੇ ਹੋਏ ਆ। ਆ ਯਾਰ ਚੀਕਾਂ ਜਿਹੀਆਂ ਬੰਦ ਕਰ ਦੇ ਜੇ ਭਰਾ। ਅਰੇ ਯਾਰ ਹੂਟਰ ਜਿਹਾ ਬੰਦ ਕਰ ਦੇ। ਤੇਰਾ ਧੰਨਵਾਦ ਹੈ। ਅੱਜ ਕਹਿੰਦੇ ਭਰਾਵਾਂ ਦੇ ਮੇਲੇ ਤੇ ਭਰਾ ਪੁੱਜੇ ਆ। ਜੋ ਕਹਿੰਦੇ ਕਿਰਪਾਲ 6 ਫੁੱਟ ਤੋਂ ਉੱਚਾ ਬੰਦਾ ਦੇਖੀਏ ਨਾ, ਇਹ ਦੂਰੋਂ ਹੀ ਪਤਾ ਲੱਗਦਾ ਵੀ ਉਹ ਧੰਨਾ ਸਰਪੰਚ ਸਹਿਸਰੇ ਵਾਲਾ ਤੁਰਿਆ ਆਉਂਦਾ ਹੈ। ਇਹ ਨਾਲ ਜੱਜਪਾਲ ਗੋਰਾ, ਇਹ ਕਹਿੰਦੇ ਵੀ ਸਹਿਸਰੇ ਵਾਲਾ ਸੱਜਣ ਦੇ ਦੂਜੇ ਪਾਸੇ ਗੁਰਪਾਲ ਸਰਪੰਚ। ਵੇਖ ਕੀ ਬਣਦਾ ਈ, ਬੱਲੇ ਬੱਲੇ ਹੋਈ ਜਾਂਦੀ ਹੈ, ਦੁਨੀਆ ਕਹਿੰਦੇ ਨਜ਼ਾਰਾ ਲਈ ਜਾਂਦੀ ਹੈ। ਬਈ ਤਾੜੀ ਮਾਰੋ ਇੱਕ ਵਾਰੀ ਬਣਾ ਕੇ ਦਰਸ਼ਕ ਵੀਰੇ, ਤਾੜੀ ਯਾਰ ਘੱਟ ਵੱਜਦੀ ਹੈ। ਉਧਰ ਸਾਡੇ ਗੁਰਪਾਲ ਭਲਵਾਨ ਜੀ ਵੱਡੇ ਮਾਣ ਕਰਕੇ 500 ਦੇ ਪੁੱਜਦਾ ਪੰਜਾਬੀ ਬੋਲਾਂ ਲਈ ਪਹਿਲਵਾਨੀ ਵੀ ਕੀਤੀ ਹੈ। ਜੀਤੇ ਭਲਵਾਨ ਦੇ ਨਾਂ ਤੇ ਅਖਾੜਾ ਵੀ ਚਲਾਉਂਦੇ ਆ, ਜਿਹਦਾ ਮਾਝੇ ਵਿੱਚ ਸੀ ਜਨਮ ਹੋਇਆ, ਦੁਨੀਆ ਫੈਨ ਬਣਾਈ ਸੀ। ਹਰ ਦੂਜਾ ਬੰਦਾ ਦੁਨੀਆ ਤੇ ਜਿਹਦੀ ਕੁਸ਼ਤੀ ਲਈ ਸ਼ੁਦਾਈ ਸੀ, ਉਹ ਪਹਿਲਵਾਨੀ ਦਾ ਅਜੂਬਾ ਸੀ, ਦੁਨੀਆ ਵਿੱਚ ਬੱਲੇ ਬੱਲੇ ਸੀ। ਉਹਨੇ ਚਾਰੇ ਪਾਸੇ ਦੁਨੀਆ ਵਿੱਚ ਇੱਕ ਮਿਹਨਤ ਦੇ ਨਾਲ ਮੱਲੇ ਸੀ। ਜਾ ਕੇ ਉਹਨਾਂ ਦੇ ਗੁਣ ਗਾਉਂਦਾ ਏ, ਜਿਨ੍ਹਾਂ ਕਰਮ ਕੋਈ ਚੰਗੇ ਕੀਤੇ ਆ, ਬੜਾ ਦੁਨੀਆ ਦੇ ਵਿੱਚ ਨਾਂ ਸੁਣਿਆ ਧੰਨੇ ਪਿੰਡ ਸੈਂਸਰੇ ਵਾਲੇ ਮੱਲ ਜੀਤੇ ਦਾ, ਮੱਲ ਜੀਤੇ ਦਾ। ਕਹਿੰਦੇ ਆ ਗਿਆ ਜਲੰਧਰ ਵਾਲਾ ਬਈ, ਉੱਪਰ ਆ ਗਿਆ ਜਲੰਧਰ ਵਾਲਾ ਬਈ, ਤਾੜੀ ਘੱਟ ਵੱਜਦੀ ਐ। ਹਰਮਨ ਤਿਆਰੀ ਕਰ ਲੈ, ਲੈ ਵੀ ਇਧਰਲੇ ਪਾਸੇ ਬੱਲੇ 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 ਹੋਈ ਪਈ ਐ। ਇੱਕੋ ਜਿਹੀਆਂ ਹੱਥਾਂ ਤੇ ਲਕੀਰਾਂ ਹੁੰਦੀਆਂ, ਕਦੇ ਵੀ ਨਹੀਂ ਡੰਡ ਤਕਦੀਰਾਂ ਹੁੰਦੀਆਂ। ਹੌਸਲੇ ਜਾਂ ਛਾਤੀ 'ਚ ਬਰੂਦ ਚਾਹੀਦਾ, ਕਦੇ ਵੀ ਨਿਸ਼ਾਨੇ ਰੇਂਜੋਂ ਬਾਹਰ ਨਹੀਂ ਹੁੰਦੇ। ਮਿਹਨਤਾਂ ਦੇ ਪੈਂਦੇ ਸਦਾ ਮੁੱਲ ਬੱਲਿਆ, ਇਹ ਤੁੱਕਿਆਂ ਨਾਲ ਬਣਦੇ ਸਟਾਰ ਨਹੀਂ ਹੁੰਦੇ, ਇਹ ਤੁੱਕਿਆਂ ਨਾਲ ਬਣਦੇ ਸਟਾਰ ਨਹੀਂ ਹੁੰਦੇ। ਬਈ ਯਾਰ ਤਾੜੀ ਵਾਲੇ ਮੱਲਾ ਜੀ ਦੇ ਲਈ।
ਆ ਜਾਓ ਬਈ, ਦੂਸਰੇ ਮੱਲ ਵੀ ਆ ਜਾਓ ਅਖਾੜੇ ਦੇ ਵਿੱਚ। ਨਾਲ ਬੇਨਤੀ ਕਰਦੇ ਆ ਕਿ ਕਬੱਡੀ ਵਾਲੀਆਂ ਟੀਮਾਂ 10 ਮਿੰਟ ਤੱਕ ਤਿਆਰ ਹੋ ਕੇ ਖੇਡ ਮੈਦਾਨ ਦੇ ਵਿੱਚ ਆ ਜਾਓ ਬਈ।
ਉਧਰ ਸਾਡੇ ਜੱਜਪਾਲ ਗੋਰਾ ਜੀ ਦੇ ਨਾਲ ਧਨਵੰਤ ਸਿੰਘ ਧੰਨਾ ਸਰਪੰਚ ਸਹਿਸਰੇ ਵਾਲਾ 500 ਦੇ ਵੱਡੇ ਮਾਣ, ਉਹਨਾਂ ਵੱਲੋਂ ਪੁੱਜੇ 500 ਦੇ ਮਾਣ ਸਾਡੇ ਗੁਰਪਾਲ ਭਲਵਾਨ ਵੱਲੋਂ। ਡਾਕਟਰ ਸ਼ਮਸ਼ੇਰ ਸਿੰਘ ਜੀ ਦੇ ਨਿੱਕੂ ਭਾਜੀ, ਉਹਨਾਂ ਨੂੰ ਬੇਨਤੀ ਹੈ ਕਿ ਜੰਗਲੇ ਦੇ ਅੰਦਰ ਆ ਜਾਣ। ਆਪਾਂ ਧੰਨਵਾਦ ਕਰਦੇ ਡਾਕਟਰ ਸ਼ਮਸ਼ੇਰ ਸਿੰਘ ਜੀ ਕੋਹਲੀ ਸਾਹਿਬ, ਕਹਿੰਦੇ ਵੀ ਜਿਨ੍ਹਾਂ ਦੀ ਬਦੌਲਤ ਹਾਜ਼ਰੀ ਲੱਗੀ ਹੈ।
ਵੀਰ ਜੀ,
ਡਾਕਟਰ ਸ਼ਮਸ਼ੇਰ ਸਿੰਘ ਜੀ ਕੋਹਲੀ ਸਾਹਿਬ।
ਇੱਕ ਨਾ ਦਰਸ਼ਕ ਬੜੇ ਜੁੜ ਗਏ ਆ ਲਾਈਵ ਦੇ ਨਾਲ, ਆਪਾਂ ਕੈਮਰੇ ਅਗਾੜੀ ਆ ਜਾਂਦੇ ਆ। ਥੋੜੀ ਜਿਹੀ ਜਗ੍ਹਾ ਛੱਡ ਦਿਓ ਕੈਮਰੇ ਵਾਸਤੇ।
ਉਧਰ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਸਰਦਾਰਾ ਸਿੰਘ ਜੀ ਪੁੱਜੇ ਹੋਏ ਆ ਕਿ ਅੱਜ ਲੱਗੀਆਂ ਰੌਣਕਾਂ ਦੇਖੀਆਂ, ਸਾਧੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਦੇਖੀਆਂ, ਸਾਧੂ ਦੀ ਕਮਾਈ ਬੋਲਦੀ।
ਆਹ ਗੁਰਪਾਲ ਭਲਵਾਨ ਜੀ, ਰਸ਼ ਘਟਾਈਏ ਥੋੜ੍ਹਾ ਜਿਹਾ।
3 ਮਿੰਟ ਦਾ ਟਾਈਮ ਤੇ ਪੁਆਇੰਟ।
ਲੈ ਜੀ, 3 ਮਿੰਟ ਦਾ ਟਾਈਮ ਹੈ ਤੇ ਲੰਗੋਟ ਨੂੰ ਹੱਥ ਨਹੀਂ ਪਾਉਣਾ ਭਾਜੀ, ਲੰਗੋਟ ਨੂੰ ਹੱਥ ਨਹੀਂ ਪਾਉਣਾ, ਲੰਗੋਟ ਨੂੰ। ਇਹਨੂੰ ਕਹਿੰਦੇ ਕਾਂਟਾ ਕੁਸ਼ਤੀ। ਜਦੋਂ ਕਾਂਟਾ ਹੁੰਦੀ ਕੁਸ਼ਤੀ ਮੈਦਾਨ ਵਿੱਚ ਜੀ, ਗੱਲ ਤੁਰਦੀ ਆ ਸਾਰੇ ਹੀ ਜਹਾਨ ਵਿੱਚ ਜੀ।
ਇੱਧਰ ਸੰਤ ਬਾਬਾ ਸਰਦਾਰਾ ਸਿੰਘ ਜੀ ਮੱਖਣ ਵਿੰਡੀ ਵਾਲੇ, ਕਾਰ ਸੇਵਾ ਵਾਲੇ ਆ ਗਏ ਨੇ। ਜੀਓ ਆਇਆਂ ਆਖਦੇ ਆ ਜੀ। ਅੱਜ bua nangli ਦੀ ਧਰਤੀ ਤੇ। बुझता हुआ चिराग था, बेनूर जिंदगी थी, मुझे कौन जानता था तेरी बंदगी से पहले। ਸਵਾਗਤ ਹੈ ਬਾਬਾ ਜੀ ਦਾ, ਬਾਬਾ ਜੀ ਸਰਦਾਰਾ ਸਿੰਘ ਜੀ ਮੱਖਣ ਵਿੰਡੀ ਵਾਲਿਆਂ ਦਾ। ਇੱਧਰ ਚੱਲਦੀ ਕੁਸ਼ਤੀ। ਆ ਤਾੜੀ ਮਾਰ ਕੇ।
ਉਧਰਲੇ ਪਾਸੇ ਬੱਲੇ ਬੱਲੇ ਖਾ ਗਿਆ ਉਧਰ।
ਇੱਕ ਕੁਸ਼ਤੀ ਜਿੱਤੀ ਆ।
ਦਿਲਪ੍ਰੀਤ ਟੋਨੀ ਤੇ ਮਨਪ੍ਰੀਤ ਦੀਪੂ ਜੀ ਆ ਜਾਣ ਅਖਾੜੇ ਦੇ ਵਿੱਚ।